ਸਤਿ ਸ੍ਰੀ ਅਕਾਲ ਬਾਈ ਜੀ। ਤੇ ਫੇਰ ਬਾਈ ਜੀ ਨਵਾਂ ਅਪਡੇਟ ਲੈ ਕੇ ਆਏ ਆ। ਮੰਦਭਾਗੀ ਦੁਖਦ ਘਟਨਾ ਹੋਈ ਆ ਬਾਈ ਜੀ ਇੱਕ ਹੁਣ, ਜੋ ਰਾਤ ਹੀ ਸ਼ੁਰੂ ਹੋਈ ਆ। Canada ਦੇ ਇੱਕ ਸੂਬੇ ਦੇ ਵਿੱਚ, ਮੈਨੀਟੋਬਾ ਦੇ ਵਿੱਚ, ਜੰਗਲਾਂ ਦੇ ਵਿੱਚ ਅੱਗ ਲੱਗੀ ਆ। ਅੱਗ ਇੰਨੀ ਭਿਆਨਕ ਆ, ਇਹ ਹੁਣ ਕਹਿ ਲਓ ਕਲਾਈਮੇਟ ਚੇਂਜ ਦਾ, ਕਹਿ ਲਓ ਵੀ ਵੱਧਦੇ ਪ੍ਰਦੂਸ਼ਣ ਦਾ ਕਾਰਨ ਆ ਜਾਂ ਕੁਦਰਤੀ ਕਾਰਨ ਆ ਕਿ ਆਟੋਮੈਟਿਕ ਜਿੱਥੇ ਇੰਨੀ ਠੰਡ ਆ, ਉੱਥੇ ਵੀ ਹਰੇ ਭਰੇ ਜੰਗਲਾਂ ਨੂੰ ਜਿੱਦਾਂ ਕਹਿ ਲਓ ਪੈਟਰੋਲ ਵਾਂਗੂ ਅੱਗ ਚੜ੍ਹਦੀ ਹੈ, ਜਿਵੇਂ ਪੈਟਰੋਲ ਡੋਲ੍ਹਿਆ ਹੁੰਦਾ। ਜੰਗਲਾਂ 'ਚ ਇੰਨੀ ਭਿਆਨਕ ਲੱਗੀ ਆ, ਹੁਣ ਉੱਥੇ ਪੂਰੇ ਸ਼ਹਿਰ ਨੂੰ ਖਾਲੀ ਕਰਵਾ ਰਿਹਾ ਆ। ਹਜ਼ਾਰਾਂ ਦੇ ਹਜ਼ਾਰਾਂ ਦਾ ਕੀ, ਲੱਖ ਦੇ ਲੱਖਾਂ ਦੇ ਹਿਸਾਬ ਨਾਲ ਜਿਹੜਾ ਪੂਰਾ ਸ਼ਹਿਰ ਸੀਗਾ, ਪੂਰੇ ਸ਼ਹਿਰ ਨੂੰ ਖਾਲੀ ਕਰਵਾ, ਆਲੇ ਦੁਆਲੇ ਦੇ ਪਿੰਡ ਨੇ, ਸ਼ਹਿਰ ਨੇ, ਉਹਨਾਂ ਨੂੰ ਖਾਲੀ ਕਰਵਾ ਦਿੱਤਾ ਜਾ ਰਿਹਾ ਤੇ ਲੋਕ ਉੱਥੋਂ ਆਪ ਜਾ ਰਹੇ ਨੇ। ਉੱਥੋਂ ਦੀ ਗੌਰਮੈਂਟ ਨੇ ਐਲਾਨ ਕਰ ਦਿੱਤਾ ਕਿ ਸ਼ਹਿਰ ਖਾਲੀ ਕਰ ਦਿੱਤਾ ਜਾਵੇ, ਐਮਰਜੈਂਸੀ ਕੋਸ਼ਿਸ਼ ਕਰਤੀ, ਜਿੱਥੇ ਕਿ ਐਮਰਜੈਂਸੀ ਲਾ ਦਿੱਤੀ ਆ ਕਿ ਭਾਈ ਜਲਦ ਤੋਂ ਜਲਦ ਆਪਦੇ ਘਰ-ਬਾਰ ਛੱਡ ਕੇ ਸੇਫ ਜਗ੍ਹਾ ਤੇ ਚਲੇ ਜਾਓ। ਤੇ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਜਿੱਥੇ ਕਿ ਹੈਲੀਕਾਪਟਰ ਤੇ ਆਪਣੇ ਦੂਸਰੇ ਪਾਣੀ ਵਾਲੇ ਜਹਾਜ਼ਾਂ ਨਾਲ। ਤੇ ਹਾਲੇ ਤੱਕ ਉੱਥੇ ਕੋਈ ਵੀ ਇਹੋ ਜਿਹੀ ਨਹੀਂ ਹੋਇਆ ਕਿ ਅੱਗ ਰੁਕ ਸਕੀ, ਅੱਗ ਵੱਧਦੀ ਤੁਰੀ ਜਾਂਦੀ ਆ। ਉਹ ਕਹਿੰਦੇ ਆਉਣ ਵਾਲੇ ਦਿਨਾਂ ਵਿੱਚ ਹੋਰ ਵੀ ਖਤਰਾ। ਹਾਲੇ ਤਾਂ ਗਰਮੀ ਸ਼ੁਰੂ ਵੀ ਨਹੀਂ ਹੋਈ, ਹਾਲੇ ਤਾਂ ਠੰਡ ਆ, ਬਾਰਿਸ਼ ਦਾ ਮੌਸਮ ਆ, ਪਰ ਇੰਨੀ ਭਿਆਨਕ ਅੱਗ ਲੱਗ ਜਾਣੀ, ਇਹ ਕੁਦਰਤੀ ਗੱਲ ਕਹਿ ਲਓ ਜਾਂ ਬਦਲਦਾ ਮੌਸਮ, ਟੈਕਨੋਲੋਜੀ ਦਾ ਇੱਕ, ਆਪਾਂ ਟੈਕਨੋਲੋਜੀ ਨੂੰ ਵੀ ਇਹਦੇ ਵਿੱਚ ਜੋੜ ਸਕਦੇ ਹਾਂ ਕਿ ਵੱਧਦਾ ਪ੍ਰਦੂਸ਼ਣ, ਟੈਕਨੋਲੋਜੀ ਜਿਹੜੀ ਵੱਧਦੀ ਤੁਰੀ ਜਾਂਦੀ ਆ, ਉਹਦੇ ਨਾਲ ਕਲਾਈਮੇਟ ਚੇਂਜ ਦੀ ਵੀ ਅਸਰ ਕਹਿ ਸਕਦੇ ਹਾਂ। ਤੇ ਉਹਦੇ ਨਾਲ ਹੁੰਦਾ ਕੀ ਆ ਬਈ, ਆਪਾਂ ਨੂੰ ਤਾਂ ਲੱਗਦਾ ਇੱਕ ਜੰਗਲ 'ਚ ਅੱਗ ਲੱਗ ਗਈ, ਜੰਗਲ ਦੇ ਵਿੱਚ ਹਜ਼ਾਰਾਂ ਤਾਂ ਜਾਨਵਰ ਹੁੰਦੇ ਨੇ, ਉਹ ਵੀ ਮਰਦੇ ਨੇ। ਤੇ ਦੂਜੀ ਗੱਲ ਇਹ ਆ ਬਈ ਜੀ, ਇੱਥੇ ਘਰ ਬਣਾਉਣਾ ਬੜਾ ਹੀ ਮੁਸ਼ਕਲ ਆ। ਲੋਕਾਂ ਦੀਆਂ ਘਰ ਦੇ ਅੰਦਰ ਜਵਾਕਾਂ ਦਾ ਸਮਾਨ, ਘਰ ਪੂਰਾ ਜਲ ਜਾਂਦਾ, ਲੱਕੜ ਦਾ ਘਰ ਆ ਬਾਈ ਜੀ। ਇੱਥੇ ਅੱਗ ਆਪਣੇ ਤਾਂ ਕੀ ਹੁੰਦਾ, ਮੇਨ ਗੱਲ, ਸਭ ਤੋਂ ਵੱਡੀ ਗੱਲ ਕੀ ਆ ਬਾਈ ਜੀ, ਅੱਗ ਬੁਝ ਵੀ ਜਾਵੇ ਤੇ ਬੰਦੇ ਆਲੇ ਦੁਆਲੇ ਆਪਦੇ ਪਿੰਡ 'ਚ ਕੰਟਰੋਲ ਵੀ ਪਾ ਲੈਣ। ਇੱਥੇ ਦਿੱਕਤ ਕੀ ਆ, ਸਭ ਤੋਂ ਸਮੱਸਿਆ ਪਾਣੀ ਦੀ। ਜਿਹੜੀ ਪਾਣੀ ਦੀ ਸਮੱਸਿਆ ਉਹ ਕੀ ਆ ਬਾਈ, ਇੱਥੇ ਘਰਾਂ ਦੇ ਵਿੱਚ ਪਾਣੀ ਸਟਾਕ ਨਹੀਂ ਹੁੰਦਾ। ਇੱਕ ਪਾਈਪ ਆਉਂਦੀ ਆ ਪਿੱਛੋਂ, ਉਹ ਇੱਥੋਂ ਦੇ ਵੀ ਨਹੀਂ ਪਤਾ ਵੀ ਪਾਈਪ ਉਹ ਇੱਕ ਜਗ੍ਹਾ ਜਗ੍ਹਾ ਲੱਗੇ ਹੋਏ ਨੇ, ਪਾਈਪ ਦੇ ਪ੍ਰੈਸ਼ਰ ਨਾਲ ਹੀ ਪਾਣੀ ਭੇਜਦੇ ਨੇ। ਜਿੱਦਾਂ ਆਪਣੇ ਬਈ ਹਰੇਕ ਮੁਹੱਲੇ 'ਚ ਕਹਿ ਲਓ ਇੱਕ ਵਾਟਰ ਬਾਕਸ ਬਣਿਆ ਹੁੰਦਾ, ਉਹ ਤਾਂ ਟੈਂਕੀਆਂ ਤਾਂ ਬਣੀ ਹੁੰਦੀਆਂ ਨੇ ਸ਼ਹਿਰ ਦੀਆਂ ਅੱਡੋ ਅੱਡੀ ਵੀ ਵੰਡਵੇਂ। ਤੇ ਇੱਕ ਕੀ ਹੁੰਦਾ, ਘਰਾਂ ਦੇ ਵਿੱਚ ਵੀ 500-700 ਲੀਟਰ ਤੋਂ ਉੱਤੇ ਪਾਣੀ ਜਮ੍ਹਾਂ ਹੁੰਦਾ ਹਰ ਟਾਈਮ, ਵੀ ਲਾਈਟ ਵਗ ਜੇ ਜਾਂ ਪਾਣੀ ਨਾ ਆਵੇ, ਆਪਣੇ ਡੰਗਾ ਲੈ ਸਕੇ। ਪਿੰਡਾਂ ਵਾਲਿਆਂ ਵਿੱਚ ਤਾਂ ਘੱਟੋ ਘੱਟ 2-4 ਹਜ਼ਾਰ ਲੀਟਰ ਪਾਣੀ ਜਮ੍ਹਾਂ ਹੁੰਦਾ ਡੱਗੀਆਂ ਦੇ ਵਿੱਚ। ਤਾਂ ਜੇ ਕਿਤੇ ਬਾਈ ਇਹ ਪਾਣੀ ਜਮ੍ਹਾਂ ਹੋਵੇ, ਬੰਦਾ ਆਲੇ ਦੁਆਲੇ ਪਾਣੀ ਛਿੜਕ ਕੇ ਜਾਂ ਬਾਲਟੀਆਂ ਨਾਲ ਬੁਝਾ ਸਕਦਾ। ਕੀ ਹੁੰਦਾ, ਜਦੋਂ ਅੱਗ ਲੱਗ ਜਾਂਦੀ ਆ, ਉੱਥੇ ਲਾਈਟ ਵੀ ਨਹੀਂ ਆਉਂਦੀ, ਲਾਈਟ ਬਿਜਲੀ ਦੀ ਸਮੱਸਿਆ ਪੈਦਾ ਹੋਈ ਦੀ ਹੈ। ਜਦੋਂ ਬਿਜਲੀ ਨਹੀਂ ਆਉਂਦੀ, ਜਿਹੜੀਆਂ ਮੋਟਰਾਂ ਲੱਗੀਆਂ ਹੁੰਦੀਆਂ ਨੇ ਪਾਣੀ ਨੂੰ ਬਈ, ਮੰਨ ਲਓ ਵੀ ਪ੍ਰੈਸ਼ਰ ਨਾਲ ਪਹੁੰਚਾਉਣ ਵਾਸਤੇ ਪੂਰੇ ਸ਼ਹਿਰ, ਉਹ ਮੋਟਰਾਂ ਠੱਪ ਪੈ ਜਾਂਦੀਆਂ ਨੇ। ਉਹ ਪੂਰੇ ਸ਼ਹਿਰ 'ਚ ਪਾਣੀ ਪੀਣ ਨੂੰ ਗਲਾਸ ਵੀ ਨਹੀਂ ਹੁੰਦਾ, ਕਿਉਂਕਿ ਇੱਥੇ ਜਮ੍ਹਾਂ ਤਾਂ ਰੱਖਦੇ ਨਹੀਂ ਹੈਗੇ, ਉਹ ਸਿਰਫ ਪਾਈਪਾਂ ਪਾਈਆਂ ਨੇ, ਉਹ ਪਾਈਪਾਂ ਰਾਹੀਂ ਹੀ ਪਾਣੀ ਪ੍ਰੈਸ਼ਰ ਨਾਲ ਹੁੰਦਾ, ਘਰਾਂ 'ਚ ਪ੍ਰੈਸ਼ਰ ਨਾਲ ਪਾਣੀ ਹੁੰਦਾ, ਨਾ ਟੁੱਲੂ ਪੰਪ ਨੇ ਤੇ ਨਾ ਮੋਟਰਾਂ ਨੇ।
ਤੇ ਜੇ ਬਾਈ ਇੰਡੀਆ ਵਾਲੀ ਸਮੱਸਿਆ, ਜਿੱਦਾਂ ਇੰਡੀਆ 'ਚ ਪਾਣੀ ਜਮ੍ਹਾਂ ਹੁੰਦਾ ਜਾਂ ਆਪਣੇ ਏਸ਼ੀਅਨ ਕੰਟਰੀ 'ਚ ਕਹਿ ਲਓ, ਤਾਂ ਕੁਛ ਹੱਦ ਤੱਕ ਅੱਗ ਨੂੰ ਆਪਣੇ ਲਵੇ ਏਰੀਏ ਦੇ ਘਰਾਂ ਨੂੰ ਬਚਾਉਣ ਦੀ ਅਗਲਾ ਹਿੰਮਤ ਕਰ ਸਕਦਾ। ਤੇ ਜਦੋਂ ਘਰਾਂ 'ਚ ਪਾਣੀ ਨਹੀਂ ਬਈ, ਲੋਕਾਂ ਨੂੰ ਮਜਬੂਰ ਨਾ ਇੱਥੋਂ ਨਿਕਲਣਾ ਪੈਂਦਾ। ਹੁਣ ਪਿੱਛੇ ਆਪਣੇ ਅਮਰੀਕਾ ਕਹਿ ਲਓ, ਅਮਰੀਕਾ ਆਪਣਾ ਤਾਂ ਕੀ, ਆਪਾਂ ਤਾਂ ਬਈ ਖੁਦ ਉਰੇ ਆਏ ਹੋਏ ਆ। USA 'ਚ ਕਹਿ ਲਓ, ਕੈਲੀਫੋਰਨੀਆ 'ਚ ਅੱਗ ਲੱਗੀ ਸੀਗੀ। ਅੱਗ ਲੱਗਣ ਦਾ ਕਾਰਨ ਤੇ ਬੁਝਾਉਣ ਦਾ ਕਾਰਨ, ਅੱਗ ਲੱਗ ਤਾਂ ਗਈ, ਚਲੋ ਕਹਿ ਦਿਓ ਵਾਤਾਵਰਨ ਦੇ ਕਾਰਨ ਜਾਂ ਕੁਛ ਵੀ ਕਹਿ ਲਓ, ਸੋਕਾ ਆਉਣ ਦੇ ਕਾਰਨ ਜੰਗਲਾਂ 'ਚ ਅੱਗ ਲੱਗ ਜਾਂਦੀ ਹੈ। ਹੁਣ ਮੇਨ ਗੱਲ ਇਹ ਸੀ, ਉੱਥੇ ਪਾਣੀ ਦੀ ਕਮੀ ਪੈ ਗਈ। ਇਹੀ ਜਿੱਥੇ ਵਾਧੂ ਪਾਣੀ ਆ, ਲਵੇ ਸਮੁੰਦਰ ਆ, ਉੱਥੇ ਵੀ ਪਾਣੀ ਦੀ ਕਮੀ ਪੈ ਗਈ। ਕਾਸ਼ ਜਿੱਥੇ ਨਦੀਆਂ ਵਗਦੀਆਂ ਨੇ ਬਾਈ, ਪਹਾੜਾਂ 'ਚੋਂ ਪਾਣੀ ਸਿੰਮਦਾ, ਉੱਥੇ ਵੀ ਪਾਣੀ ਦੀ ਕਮੀ ਪੈ ਗਈ। ਉਹਦਾ ਕਾਰਨ ਇਹ ਸੀਗਾ ਕਿ ਜਦੋਂ ਬਿਜਲੀ ਠੱਪ ਹੋ ਗਈ, ਪੂਰੇ ਸ਼ਹਿਰ ਦਾ ਪਾਣੀ ਬੰਦ ਹੋ ਗਿਆ। ਜੇ ਆਪਣੇ ਬਿਜਲੀ ਠੱਪ ਹੋ ਜੇ, ਫਿਰ ਵੀ ਹਫ਼ਤਾ ਪਾਣੀ ਦੀ ਲੋੜ ਨਹੀਂ ਪੈਂਦੀ, ਕਿਉਂਕਿ ਘਰਾਂ ਦੀਆਂ ਡੱਗੀਆਂ 'ਚ ਇੰਨਾ ਪਾਣੀ ਹੁੰਦਾ ਕਿ ਬੰਦਾ ਉੱਥੇ ਰਹਿ ਸਕਦਾ। ਇੱਥੇ ਬਾਈ ਇੱਕ ਦਿਨ ਪਾਣੀ ਨਾ ਆਵੇ ਤਾਂ ਪੂਰੇ ਦੇਸ਼ 'ਚ ਮੰਨ ਲਓ ਵੀ ਕਾਲ ਪੈ ਜਾਂਦਾ। ਤਾਂ ਬਾਈ ਜੀ, ਜੇ ਪਾਣੀ ਜਮ੍ਹਾਂ ਹੋਵੇ ਤਾਂ ਕੁਛ ਹੱਦ ਤੱਕ ਆਪਾਂ ਨਾ ਉਹ ਚੀਜ਼ ਨੂੰ ਰੋਕ ਸਕਦੇ ਆ, ਕਿਉਂਕਿ ਇਹ ਦੇਸ਼ ਦੇ ਰੂਲ ਅਲੱਗ ਨੇ, ਇੱਥੇ ਆਹ ਚੀਜ਼ਾਂ ਨਹੀਂ ਦਿੱਤੀਆਂ ਜਾਂਦੀਆਂ। ਇਹ ਆਪਣੇ ਸੁਵਿਧਾ, ਮੈਂ ਕਹਿਣਾ ਮੈਨੂੰ ਉਰੇ ਆ ਕੇ ਵਧੀਆ ਲੱਗਿਆ ਕਿ ਆਪਣੇ ਪਾਣੀ ਜਮ੍ਹਾਂ ਰੱਖਦੇ ਨੇ, ਚਾਹੇ ਉਹ ਸ਼ਹਿਰ ਹੋਵੇ, ਚਾਹੇ ਪਿੰਡ ਹੋਵੇ ਤੇ ਚਾਹੇ ਖੇਤਾਂ 'ਚ ਹੋਵੇ। ਉਹ ਬਈ ਇਸੇ ਚੀਜ਼ ਦਾ ਹੱਲ ਆ ਕਿ ਕਈ ਵਾਰੀ ਅੱਗ ਲੱਗ ਜੇ ਤਾਂ ਆਪਾਂ ਆਪਦੇ ਲਾਈਟ ਨਾ ਹੋਵੇ, ਰੱਬ ਕਰੇ ਪਾਣੀ ਨਾ ਹੋ, ਜਿਹੜਾ ਟੈਂਕੀਆਂ 'ਚ ਪਾਣੀ ਪਿਆ ਉਹਦੇ ਨਾਲ ਬੁਝਾ ਸਕਦੇ ਆ ਕੁਛ ਹੱਦ ਤੱਕ। ਤੇ ਉੱਥੇ ਵੀ ਇਹੀ ਕਾਰਨ ਸੀ ਬਈ, ਲੋਕ ਆਪਦੇ ਘਰ ਵੀ ਨਹੀਂ ਬਚਾ ਪਾਏ ਕਿਉਂਕਿ ਪਾਣੀ ਨਹੀਂ ਹੈਗਾ ਸੀਗਾ। ਤੇ ਹੁਣ ਦੇਖਦੇ ਹਾਂ ਅਗਲਾ ਅਪਡੇਟ ਕਦੋਂ ਆਉਂਦਾ ਗਾ, ਤੇ ਅਗਲੇ ਅਪਡੇਟ ਦਾ ਵੇਟ ਕਰਦੇ ਆ ਬਾਈ ਜੀ। ਮੈਂ ਤਾਂ ਕਹਿਣਾ ਵਾਹਿਗੁਰੂ ਜਲਦੀ ਅੱਗ ਰੁਕ ਜੇ, ਕਿਉਂਕਿ ਬਹੁਤ ਸਾਰੇ ਜਾਨਵਰ ਵੀ ਉਹਦੇ ਵਿੱਚ ਮਰ ਜਾਂਦੇ ਨੇ, ਕੋਈ ਸੜ ਜਾਂਦੇ ਨੇ ਬਾਈ ਜੀ, ਲੋਕਾਂ ਦੇ ਕਰੋੜਾਂ ਰੁਪਈਆਂ ਦੇ ਘਰ, ਕਿਉਂਕਿ ਇੱਥੇ ਸਾਰੀ ਉਮਰ 'ਚ ਘਰ ਨਹੀਂ ਬਣਦਾ ਅੱਜ ਦੇ ਟਾਈਮ 'ਚ, ਤੇ ਪਹਿਲਾਂ ਬੜੀ ਮੁਸ਼ਕਲ ਨਾਲ ਬਣਾਏ ਨੇ। ਤੇ ਅਗਲੀ ਵੀਡੀਓ 'ਚ ਫੇਰ ਮਿਲਦੇ ਹਾਂ। ਸਤਿ ਸ੍ਰੀ ਅਕਾਲ ਬਾਈ ਜੀ। ਤੇ ਦੇਖਦੇ ਰਿਹਾ ਕਰੋ ਬਾਈ ਜੀ, ਸਬਸਕ੍ਰਾਈਬ ਵੀ ਜ਼ਰੂਰ ਕਰਿਆ ਕਰੋ ਤੇ ਲਾਈਕ ਵੀ। ਤੇ ਕੋਈ ਤੁਹਾਡਾ ਕਮੈਂਟ 'ਚ ਜ਼ਰੂਰ ਦੱਸ ਦਿਆ ਕਰੋ ਕਿ ਕਾਹਦੇ ਬਾਰੇ ਪੁੱਛਣਾ ਜਾਂ ਕਿਹਦੇ ਨਹੀਂ, ਤਾਂ ਤੁਹਾਡੇ ਲਈ ਜ਼ਰੂਰ ਅਪਡੇਟ ਲੈ ਕੇ ਆਵਾਂਗੇ।